Preview.
ਕਰਤੀ।
ਚਲੋ ਕਿਸਾਨ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੇ ਗੱਲ ਕਰੀਏ ਦੋ ਹਜ਼ਾਰ ਉੱਨੀ ਤੋਂ ਲੈ ਕੇ ਆ ਜਿਹੜੇ ਇਲਾਕੇ 'ਚ ਅਸੀਂ ਬੈਠੇ ਹਾਂ ਅੱਜ, ਇਸ ਇਲਾਕੇ ਦੇ ਵਿੱਚ ਹੜ੍ਹ ਦੀ ਏਡੀ ਵੱਡੀ ਮਾਰ ਰਹੀ ਆ, ਉੱਨੀ ਦੇ ਵਿੱਚ ਵੀ ਔਰ ਆ ਤੇਈ ਦੇ ਵਿੱਚ ਵੀ। ਪਰ ਸਾਡੀਆਂ ਸਰਕਾਰਾਂ ਪਿੱਛੇ ਆਈਆਂ ਵੀ ਆ ਔਰ ਅਗਾੜੀ ਨਵੀਆਂ ਵੀ ਆਈਆਂ ਵਾ, ਪਰ ਇਸ ਇਲਾਕੇ ਦੀਆਂ ਜਿਹੜੀਆਂ ਸੜਕਾਂ ਵਾ ਉਹਨਾਂ ਦੀ ਸਾਰ ਕੋਈ ਨਹੀਂ ਲਈ ਗਈ ਉੱਨੀ ਤੋਂ ਲੈ ਕੇ ਅੱਜ ਚੌਵੀ ਆ ਗਿਆ। ਇਸ ਕਰਕੇ ਅਸੀਂ ਅੱਜ ਤੋਂ ਵੀਹ ਦਿਨ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਨੇ। ਇਸ ਸਰਕਾਰ ਨੂੰ ਅਸੀਂ ਕਿਹਾ ਸੀ ਕਿ ਬੰਨ੍ਹ ਦੀਆਂ ਨੋਚਾਂ ਜਿਹੜੀਆਂ ਦੋ ਸੰਖ ਬੰਨ੍ਹ ਆ ਵੱਡੇ, ਜਿਨ੍ਹਾਂ ਵੱਲ ਹਜੇ ਤੱਕ ਪੂਰਾ ਕੋਈ ਧਿਆਨ ਨਹੀਂ ਦਿੱਤਾ ਗਿਆ, ਫੇਰ ਇਹਨਾਂ ਸੜਕਾਂ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਫੇਰ ਇਹ ਕ- ਇਹ ਜਿਹੜਾ ਏਰੀਆ ਇੱਥੇ ਗੰਨਾ ਬੀਜਿਆ ਜਾਂਦਾ ਵਾ, ਬਹੁਤ ਵੱਡੇ ਵੱਡੇ ਨੁਕਸਾਨ ਹੋ ਰਹੇ ਆ, ਦਿਨ ਦਿਹਾੜੇ ਇੱਥੇ ਹਾਦਸੇ ਵਾਪਰ ਰਹੇ ਆ। ਪਰ ਅਸੀਂ ਇਹ ਸਰਕਾਰ ਨੂੰ ਅੱਜ ਤੋਂ ਵੀਹ ਦਿਨ ਪਹਿਲਾਂ ਲਗਭਗ ਪਹਿਲਾਂ ਅਸੀਂ ਪ੍ਰੈਸ ਨੋਟ ਵੀ ਦਿੰਦੇ ਰਹੇ ਆ, ਮੰਗ ਪੱਤਰ ਡੀਸੀ ਸਾਹਿਬ ਨੂੰ ਵੀ ਦਿੰਦੇ ਰਹੇ ਆ, ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੰਦੇ ਰਹੇ ਆ, ਪਰ ਉਹਨਾਂ ਤੇ ਕੋਈ ਗੌਰ ਨਹੀਂ ਕੀਤਾ ਗਿਆ। ਤੇ ਦੋ ਪਾਸੇ ਜਿੱਥੋਂ ਬੰਨ੍ਹ ਦਾ ਤੋੜ ਟੁੱਟਾ ਸੀ ਗੱਟਾ ਮੁੰਡੀ ਕਾਸੂ, ਉਹ ਵੀ ਅਸੀਂ ਇਹਨਾਂ ਨੂੰ ਕਿਹਾ ਸੀ ਕਿ ਇਹਨਾਂ ਨੂੰ ਵੀ ਪੂਰਿਆ ਜਾਵੇ, ਪਰ ਉਹਦੇ ਤੇ ਵੀ ਸਾਨੂੰ ਵਾਰ-ਵਾਰ ਵਾਅਦਾ ਕਰਦੇ ਰਹੇ ਕਿ ਇਹਦਾ ਕੰਮ ਵੀ ਅਸੀਂ ਜਲਦੀ ਚਲਾਵਾਂਗੇ, ਪਰ ਕੋਈ ਨਹੀਂ ਚਲਾਇਆ ਗਿਆ। ਇੱਕ ਕਿਲੀਵਾੜੇ ਤੋਂ ਲੈ ਕੇ ਗਿੱਦੜ ਪਿੰਡੀ ਤੱਕ ਜਿਹੜੀਆਂ ਵੱਡੀਆਂ ਪੁਲੀਆਂ, ਉਹਨਾਂ ਨੇ ਉਧਰੋਂ ਜ਼ਮੀਨ ਪੱਟ ਕੇ ਸੁੱਟ ਦਿੱਤੀ। ਉੱਥੇ ਡੀਸੀ ਸਾਹਿਬ ਜਲੰਧਰ ਆਏ, ਉਹਨਾਂ ਨੇ ਕਿਹਾ ਵੀ ਅਸੀਂ ਇਹਨਾਂ ਦੀ ਭਰਪਾਈ ਕਰਾਂਗੇ, ਪਰ ਕੋਈ ਨਹੀਂ ਕੀਤੀ ਗਈ। ਇਸ ਕਰਕੇ ਫਿਰ ਜੋ ਕਿਸਾਨ ਸੰਘਰਸ਼ ਕਮੇਟੀ ਸੂਬਾ ਕਮੇਟੀ ਵੱਲੋਂ ਇੱਕ ਧਰਨਾ ਮਿਥਿਆ ਗਿਆ ਅਠਾਰਾਂ ਤਰੀਕ ਨੂੰ, ਜੋ ਕੱਲ੍ਹ ਨੂੰ ਦਸ ਤੋਂ ਲੈ ਕੇ ਤਿੰਨ ਵਜੇ ਤੱਕ ਐਸਡੀਐਮ ਦਫ਼ਤਰ ਸ਼ਾਹਕੋਟ ਲਗਾਇਆ ਜਾਊਗਾ। ਅਸੀਂ ਸਾਰੇ ਹੀ ਇਲਾਕੇ ਦੇ ਇਸ ਨੂੰ ਬੇਨਤੀ ਕਰਦੇ ਹਾਂ ਔਰ ਜਲੰਧਰ ਜ਼ਿਲ੍ਹੇ ਦੇ ਆਗੂਆਂ ਨੂੰ ਬੇਨਤੀ ਕਰਦੇ ਹਾਂ ਕਿ ਕੱਲ੍ਹ ਨੂੰ ਇਸ ਧਰਨੇ ਦੇ ਵਿੱਚ ਵੱਧ ਤੋਂ ਵੱਧ ਪਹੁੰਚੋ ਕਿ ਇਹਨਾਂ ਕੰਮਾਂ ਵੱਲ ਗੌਰਮੈਂਟ ਦਾ ਧਿਆਨ ਦਿਵਾਇਆ ਜਾਵੇ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।